Dilrose ਦੇ ਮਦਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਤਾਂ ਆਪਣੀ ਬੇਟੀ ਦੀ ਫੋਟੋ ਇਸ ਵਕਤ ਮੱਥੇ ਤੇ ਲਗਾ ਰਹੇ ਨੇ, ਤਾਂ ਅੱਖਾਂ ਦੇ ਵਿੱਚ ਹੰਝੂ ਨੇ, ਕਿਉਂਕਿ ਇਹ ਅੱਜ ਖੁਸ਼ੀ ਦੇ ਵੀ ਆਂਸੂ ਨੇ, ਤਾਂ ਇੱਕ ਅਫਸੋਸ ਵੀ ਹੈਗਾ ਵਾ, ਕਿਉਂਕਿ ਇਹ 2.5 ਸਾਲ ਦੀ ਮਾਸੂਮ ਬੱਚੀ ਜਿਹੜੀ ਆ ਉਸ ਜ਼ਾਲਮ ਲੇਡੀ ਨੇ ਖੋਹ ਲਿਆ ਸੀਗਾ, ਇਸ ਨੂੰ ਦਫਨਾ ਦਿੱਤਾ ਸੀ ਜਿੰਦਾ। ਤਾਂ ਗੱਲਬਾਤ ਕਰ ਲੈਂਦੇ ਆ। ਕਿਸ ਤਰ੍ਹਾਂ ਦੇਖਦੇ ਹੋ ਮੈਡਮ, ਅੱਜ Dilrose ਨੂੰ ਇਨਸਾਫ ਮਿਲ ਗਿਆ ਵਾ, ਸਜ਼ਾ ਸੁਣਾ ਦਿੱਤੀ ਗਈ ਆ, ਫਾਂਸੀ ਦੀ ਸਜ਼ਾ ਵਾ, ਟਿਲ ਜਦ ਤੱਕ ਲਟਕੀ ਰਹੇਗੀ ਜਿੰਨੀ ਦੇਰ ਮਰਦੀ ਨਹੀਂ ਉਹ।
ਬਿਲਕੁਲ ਇਨਸਾਫ ਮਿਲਿਆ, ਘੁੰਮਣ ਸਰ ਨੇ ਦਿਵਾਇਆ। ਜੱਜ ਸਾਹਿਬ ਦਾ ਧੰਨਵਾਦ ਬਹੁਤ ਬਹੁਤ, ਸਭ ਦਾ ਜਿਹਨੇ ਵੀ ਸਪੋਰਟ ਕੀਤੀ, ਬੀਡੀ ਗੁਪਤਾ ਸਰ ਨੇ, ਘੁੰਮਣ ਸਰ ਨੇ। ਔਰ ਸਾਰੇ ਸਮਾਜ ਵਿੱਚ ਮੈਸੇਜ ਗਿਆ ਬਹੁਤ। ਬਸ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ, ਇਨਸਾਫ ਮਿਲ ਗਿਆ ਮੇਰੇ ਬੱਚੇ ਨੂੰ, ਇਨਸਾਫ ਮਿਲ ਗਿਆ, ਫਾਂਸੀ ਦੀ ਸਜ਼ਾ ਸੁਣਾਈ ਗਈ ਆ।
ਲੰਬਾ ਇੰਤਜ਼ਾਰ ਤੁਸੀਂ ਕੀਤਾ ਵਾ, ਅੱਜ ਤੁਹਾਨੂੰ ਲੱਗਦਾ ਕਿ ਇਹ ਬੇਟੀ ਨੂੰ ਇਨਸਾਫ ਮਿਲਿਆ ਵਾ?
ਬਿਲਕੁਲ ਮਿਲਿਆ, ਸਬਰ ਦਾ ਫਲ ਕਹਿੰਦੇ ਨੇ ਮਿੱਠਾ ਹੁੰਦਾ।
ਤਾਂ ਬਿਲਕੁਲ ਇਹ ਪਰਿਵਾਰ, ਤਾਂ ਉਸਦੇ ਫਾਦਰ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ ਚਾਹੋਗੇ?
ਭਾਜੀ, ਮੈਂ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਉਸ ਪ੍ਰਮਾਤਮਾ ਦਾ, ਜੱਜ ਸਾਹਿਬ ਦਾ, ਰੱਬ ਦਾ ਜੀ। ਮੈਂ ਤਾਂ ਮੇਰੇ ਕੋਲ ਕੋਈ ਵਰਡ ਨਹੀਂ। ਮੇਰੇ ਪਰਉਪਕਾਰ ਸਿੰਘ ਘੁੰਮਣ ਜੀ, ਮੇਰੇ ਬੀਡੀ ਗੁਪਤਾ ਜੀ, ਮੈਂ ਜਿਨ੍ਹਾਂ ਨੇ ਇੰਨਾ ਮੈਨੂੰ ਇੰਨਾ ਹੌਸਲਾ ਦਿੱਤਾ ਜੀ। ਉਹਨੂੰ ਤੁਸੀਂ ਆਪ ਜਾਣਦੇ ਹੋ ਕਿਵੇਂ ਉਹਨੇ ਦਰਦਨਾਕ ਕੀਤਾ ਸੀਗਾ ਜੀ। ਮੈਂ ਸਾਰੀ ਸੰਗਤ ਦਾ ਵੀ ਧੰਨਵਾਦ ਕਰਦਾ। ਮੈਨੂੰ ਘੁੰਮਣ ਸਾਹਿਬ ਤੇ ਪੂਰਾ ਵਿਸ਼ਵਾਸ ਸੀਗਾ ਜੀ। ਮੈਨੂੰ ਜਿਹੜੇ ਇਹਨਾਂ ਨੇ ਇੰਨੇ ਦੁੱਖ ਦੇ ਸਮੇਂ 'ਚ ਬਾਹਰ ਕੱਢਿਆ, ਮੈਂ ਬਹੁਤ ਧੰਨਵਾਦ ਕਰਦਾ। ਮੇਰੇ
ਤੁਸੀਂ ਲਗਾਤਾਰ ਮੰਗ ਕਰ ਰਹੇ ਸੀ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਤਾਂ ਇਹ ਫਾਂਸੀ ਤੁਸੀਂ ਠੀਕ ਸਮਝਦੇ ਹੋ?
ਬਹੁਤ ਵਧੀਆ ਸਰ, ਬਹੁਤ ਵਧੀਆ। ਮੈਂ ਧੰਨਵਾਦ ਕਰਦਾ ਸਰ ਜੱਜ ਸਾਹਿਬ ਦਾ ਜੀ। ਬਿਲਕੁਲ ਸਰ, ਮੈਸੇਜ ਆਊਗਾ, ਅੱਗੇ ਤੋਂ ਕੋਈ ਇਹੋ ਜਿਹਾ ਕੰਮ ਕਰਨ ਲੱਗੇ ਸੋਚਣਗੇ ਲੱਖ ਵਾਰੀ ਲਈ ਵੀ ਉਹਨੂੰ ਫਾਂਸੀ ਸਜ਼ਾ ਮਿਲੀ ਲਈ ਵੀ ਇਹ ਕੰਮ ਨਹੀਂ ਕਰਨਾ ਅੱਗੇ ਤੋਂ।
ਇਹ ਬੇਟੀ ਦੀ ਤਸਵੀਰ ਤੁਸੀਂ ਨਾਲ ਲੈ ਕੇ ਆਏ, ਇਨਸਾਫ ਮਿਲ ਗਿਆ ਅੱਜ ਬੇਟੀ ਨੂੰ ਇਸ।
ਆ ਮੇਰੇ ਫਾਦਰ ਨੇ ਜੀ, ਮੈਨੂੰ ਇੰਨਾ ਇਹਨਾਂ ਨੇ ਹੌਸਲਾ ਦਿੱਤਾ ਜੀ।
ਘੁੰਮਣ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਲੜਾਈ ਲੜੀ ਹੈ ਪੂਰੀ?
ਅਗਰ ਆਪਾਂ ਲੜਾਈ ਦੀ ਗੱਲ ਕਰੀਏ ਤਾਂ ਇਹ ਬੜੀ ਔਖੀ ਲੜਾਈ ਸੀਗੀ। ਮੈਂ ਅੱਜ ਤੱਕ ਪਰਿਵਾਰ ਨਾਲ ਕਈ ਚੀਜ਼ਾਂ ਸਾਂਝੀਆਂ ਨਹੀਂ ਕੀਤੀਆਂ। ਅੱਜ ਆਰਡਰ ਤੋਂ ਬਾਅਦ ਮੈਂ ਤੁਹਾਡੇ ਨਾਲ ਕੋਈ ਗੱਲਾਂ ਸਾਂਝੀਆਂ ਕਰਦਾ। ਹਰਪ੍ਰੀਤ ਜੀ, ਕੋਲ ਆਓ ਮੇਰੇ ਕੋਲ। ਅਸਲ 'ਚ 2.5 ਸਾਲ ਦਾ ਸਮਾਂ ਜਿਹੜਾ ਬੜਾ Emotional ਸਮਾਂ ਸੀਗਾ, ਕਿਉਂਕਿ ਲੋਕਾਂ ਦੀਆਂ ਆਸਾਂ ਬਹੁਤ ਜ਼ਿਆਦਾ ਸੀਗੀਆਂ। ਸਾਰੇ ਵਰਲਡ ਓਵਰ ਆਸਾਂ ਲੋਕਾਂ ਦੀਆਂ ਸੀ। ਤਕਰੀਬਨ ਪਤਾ ਲੱਗਿਆ ਕਿ 3.5 ਕਰੋੜ ਬੰਦਾ ਕੰਟਰੋਲ ਕਰ ਰਿਹਾ ਸੀ ਕੇਸ ਨੂੰ। ਉਸ ਤੋਂ ਬਾਅਦ ਕਈ ਸਾਨੂੰ ਕਾਲਾਂ ਆਈਆਂ, ਐਨੋਨਿਮਸ ਕਾਲਸ ਆਈਆਂ, ਜਿਹੜੀਆਂ ਮੈਂ ਅਜੇ ਤੱਕ ਡਿਸਕਲੋਜ਼ ਨਹੀਂ ਕੀਤੀਆਂ, ਮੈਂ ਆਪਣੇ ਆਫਿਸ ਵਿੱਚ ਡਿਸਕਲੋਜ਼ ਨਹੀਂ ਕੀਤੀਆਂ, ਜਿਹ 'ਚ ਕਿ ਕਿਹਾ ਗਿਆ ਕਿ ਵਰਜੋ, ਇਹਨੂੰ ਛੱਡ ਦਿਓ ਕੇਸ ਨੂੰ। ਕਈ ਵਾਰੀ ਰਿਕੁਐਸਟ ਆਈ ਹੈ, ਕਈ ਥ੍ਰੈਟਸ ਆਈਆਂ, ਲੇਕਿਨ ਅਸੀਂ ਆਪਣੀ ਜਿਹੜੀ ਵਕਾਲਤ ਹੈਗੀ ਹੈ ਉਹ ਪੇਸ਼ੇ ਦੇ ਉੱਤੇ ਸਾਰਿਆਂ ਨੇ ਇੱਕੋ ਹੀ ਸਾਡਾ ਸੀਗਾ ਕਿ ਖੜ ਕੇ ਇਨਸਾਫ ਜ਼ਰੂਰ ਦਿਵਾਉਣਾ ਹੈਗਾ ਔਰ ਅਸੀਂ ਆਪਣੇ ਪੇਸ਼ੇ ਨਾਲ, ਆਪਣੇ ਜਿਹੜਾ ਪ੍ਰੋਫੈਸ਼ਨ ਦੇ ਨਾਲ ਜਸਟਿਸ ਕਰਨਾ।
ਸੋ ਅੱਜ ਪਹਿਲੀ ਵਾਰ ਮੈਂ ਗੱਲ ਡਿਸਕਲੋਜ਼ ਕਰ ਰਿਹਾ, ਮੈਂ ਤਾਂ ਡਿਸਕਲੋਜ਼ ਨਹੀਂ ਸੀ ਕੀਤੀ, ਕਿਉਂ ਕਾਰਨ ਸੀਗਾ ਕਿ ਕਿਤੇ ਪਰਿਵਾਰ ਜਿਹੜਾ ਹੈਗਾ ਉਹ ਥਿੜਕ ਨਾ ਜਾਵੇ ਜਾਂ ਜਿਹੜੇ ਗਵਾਹ ਉਹ ਥਿੜਕ ਨਾ ਜਾਣ। ਪਰ ਬਹੁਤ ਮਾਣ ਹੈ ਮੈਨੂੰ ਗਵਾਹਾਂ ਦੇ ਉੱਤੇ, ਬਹੁਤ ਮਾਣ ਹੈ ਪਰਿਵਾਰ ਦੇ ਉੱਤੇ, ਜਿਨ੍ਹਾਂ ਨੇ ਉਸ ਗੁਰੂ ਦੇ ਉੱਤੇ ਹੌਸਲਾ ਰੱਖਿਆ, ਉਸ ਗੁਰੂ ਦੇ ਉੱਤੇ ਆਸਾ ਰੱਖਿਆ ਤੇ ਆਸਾ ਰੱਖ ਕੇ ਅੱਜ ਜਿਹੜਾ ਹੈਗਾ ਅਸੀਂ ਇਨਸਾਫ ਦਿਵਾਉਣ ਦੇ ਵਿੱਚ ਕਾਮਯਾਬ ਹੋ ਸਕੇ ਹਾਂ।
ਘੁੰਮਣ ਸਰ, ਕਹਿੰਦੇ ਕਿ ਕੁਝ ਗਵਾਹ ਜਿਹੜੇ ਨੇ ਬਾਹਰ ਵੀ ਚਲੇ ਗਏ ਸੀ, ਵਿਦੇਸ਼ਾਂ 'ਚ ਚਲੇ ਗਏ ਸੀ, ਉਹ ਗਵਾਹ ਵੀ ਵਾਪਸ ਬੁਲਾਏ ਨੇ।
ਕੁਝ ਗਵਾਹ ਲੁਧਿਆਣੇ ਤੋਂ ਬਾਹਰ ਗਏ ਸੀਗੇ, ਉਹਨਾਂ ਨੂੰ ਵਾਪਸ ਬੁਲਾਇਆ ਗਿਆ। ਮੈਂ ਵਿਦੇਸ਼ ਦੀ ਵਰਡ ਯੂਜ਼ ਕੀਤਾ, ਤੁਹਾਨੂੰ ਸ਼ਾਇਦ ਯਾਦ ਹੋਣਾ, ਅੱਗੇ ਮੈਂ ਕਿਹਾ ਸੀਗਾ ਕਿ ਉਹ ਵਕਤ ਲੱਗ ਗਿਆ ਇਹਨੂੰ ਕੇਸ ਨੂੰ ਖਤਮ ਕਰਨ ਲੱਗਿਆ, ਕਿਉਂ ਕੁਝ ਗਵਾਹ ਜਿਹੜੇ ਹੈਗੇ ਆ, ਕਿ ਉਹ ਵਕਤ ਜਦੋਂ ਬੀਤਦਾ ਹੈਗਾ, ਕੋਈ ਕੋਵਿਡ ਦਾ ਪੀਰੀਅਡ ਸੀਗਾ, ਥੋੜੇ ਬਾਹਰ ਚਲੇ ਗਏ ਸੀ ਲੁਧਿਆਣੇ ਦਾ ਆਪਣੇ ਕੰਮ ਦੇ ਸਿਲਸਿਲੇ ਗਏ ਹੋਣੇ ਆ, ਲੇਕਿਨ ਉਹ ਸਾਰਿਆਂ ਨੂੰ ਬੇਨਤੀ ਕੀਤੀ ਗਈ ਔਰ ਉਹ ਆ ਕੇ ਉਹਨਾਂ ਸਾਰਿਆਂ ਨੇ ਆ ਕੇ ਇੱਥੇ ਆਪਣੀ ਗਵਾਹੀ ਦਿੱਤੀ ਹੈ। ਫਾਂਸੀ ਸਜ਼ਾ ਦਾ ਇੱਕ ਮੈਸੇਜ ਹੈ ਸੁਸਾਇਟੀ ਵਾਸਤੇ, ਇੱਕ ਜੁਡੀਸ਼ੀਅਲ ਮੈਸੇਜ ਹੈ ਕਿ ਜਿਹੜੀ ਜੁਡੀਸ਼ਰੀ ਹੈਗੀ ਹੈ ਉਹਦੀ ਕਲਮ 'ਚ ਬਹੁਤ ਤਾਕਤ ਹੈ। ਜਿਹੜਾ ਅਖੀਰ ਦੇ ਵਿੱਚ ਜਿਹੜਾ ਫੈਸਲਾ ਹੈਗਾ ਉਹ ਜੁਡੀਸ਼ਰੀ ਦੇ ਹੱਥ 'ਚ ਹੈ। ਔਰ ਸਾਰੇ ਅੱਜ ਲੋਕੀ ਜਿਹੜੇ ਹੈਗੇ ਆ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹੋਏ ਜਿਹੜੇ ਬੈਠੇ ਲੋਕ ਆ, ਉਹ ਅੱਜ ਜੁਡੀਸ਼ੀਅਲ ਆਫਸਰ ਦਾ ਇੰਡੀਅਨ ਜੁਡੀਸ਼ੀਅਲ ਸਿਸਟਮ ਦੇ ਉੱਤੇ ਔਰ ਸਪੈਸ਼ਲੀ ਜਿਹੜਾ ਹੈਗਾ ਵਾ ਟ੍ਰਾਇਲ ਕੋਰਟਸ ਦੇ ਉੱਤੇ ਇੱਕ ਭਰੋਸਾ ਲੋਕਾਂ ਦਾ ਹੋ ਗਿਆ। ਔਰ ਜਿਹੜਾ ਅੱਗੇ ਵੀ ਸੀਗਾ ਮੈਂ ਤਾਂ ਕਹਿੰਦਾ, ਪਰ ਬੈਸਟ ਜੁਡੀਸ਼ੀਅਲ ਸਿਸਟਮ ਜਿਹੜਾ ਹੈਗਾ ਸਾਡਾ ਜੁਡੀਸ਼ੀਅਲ ਸਿਸਟਮ ਹੈ, ਇਹ ਤੋਂ ਬੈਟਰ ਜੁਡੀਸ਼ੀਅਲ ਸਿਸਟਮ ਪੂਰੇ ਵਰਲਡ 'ਚ ਨਹੀਂ ਹੈਗਾ।
ਲਗਾਤਾਰ ਤਰੀਕ ਤੋਂ ਤਰੀਕ ਪੈ ਰਹੀ ਸੀਗੀ, ਅੱਜ ਜੋ ਜੱਜ ਸਾਹਿਬ ਨੇ ਫੈਸਲਾ ਸੁਣਾਇਆ ਤਾਂ ਕਿਸ ਤਰ੍ਹਾਂ ਦੀ ਅੰਦਰ ਗਈ ਸੀ ਜਦੋਂ ਤੁਸੀਂ ਅੰਦਰ ਗਏ ਸੀ, ਲੱਗਦਾ ਕਿ ਅੱਜ ਫਾਈਨਲ ਫੈਸਲਾ ਹੋ ਜਾਏਗਾ ਇਸ ਤੇ?
ਨਹੀਂ, ਸਾਨੂੰ ਅੱਜ ਜੱਜ ਸਾਹਿਬ ਨੇ ਸਵੇਰੇ 10 ਵਜੇ ਦਾ ਹੁਕਮ ਲਾਇਆ ਸੀ, ਸਵੇਰੇ 10 ਵਜੇ ਉਹਨਾਂ ਨੇ ਅੱਜ ਕੁਆਂਟਮ ਸੁਣਾਉਣਾ ਸੀਗਾ। ਪਹਿਲੇ ਤਾਂ ਤਰੀਕਾਂ ਤੇ ਬਹਿਸਾਂ ਹੁੰਦੀਆਂ ਰਹੀਆਂ ਸਾਡੀਆਂ, ਬਹੁਤ ਲੰਬੀ ਬਹਿਸ ਚੱਲੀ ਹੈ। ਔਰ ਅੱਜ ਜਿਹੜਾ ਸੀਗਾ 10 ਵਜੇ ਤੱਕ, ਕਿਉਂਕਿ ਨੀਲਮ ਜਿਹੜੀ ਦੋਸ਼ਣ ਹੈਗੀ ਹੈ ਉਹਨੂੰ ਜੇਲ੍ਹ ਦੇ ਵਿੱਚੋਂ ਲਿਆਉਣ ਟਾਈਮ ਲੱਗ ਗਿਆ, ਇਸ ਕਰਕੇ ਜਦੋਂ ਆਏ ਹੈਗੇ ਆ ਤੇ ਪੇਸ਼ ਕੀਤਾ ਤੇ ਨਾਲ ਹੀ ਜੱਜ ਸਾਹਿਬ ਨੇ ਫੈਸਲਾ ਸੁਣਾਤਾ।
ਐਗਜ਼ੈਕਟਲੀ ਕਿਹੜੀ ਸਜ਼ਾ ਥੋੜੀ?
ਦੋਸ਼ੀ ਵੱਲੋਂ ਕਿਹਾ ਗਿਆ ਕਿ ਮੈਂ ਇੱਕ ਵਿਧਵਾ ਆਪਣਾ ਡਿਵੋਰਸੀ ਲੇਡੀ ਆ ਤੇ ਮੇਰੇ ਫਾਦਰ ਦੀ ਡੈਥ ਹੋ ਗਈ, ਮੇਰੇ ਦੋ ਛੋਟੇ ਬੱਚੇ ਆ ਤੇ ਮੈਂ ਆਪਣੀ ਗਲਤੀ ਤੋਂ ਮਹਿਸੂਸ ਕਰਦੀ ਆ ਤੇ ਮੈਨੂੰ ਮਾਫ ਕੀਤਾ ਜਾਵੇ ਤੇ ਮੈਨੂੰ ਲੀਨੀਐਂਟ ਵਿਊ ਲਿਆ ਜਾਵੇ। ਇਹ ਦੋਸ਼ੀ ਵੱਲੋਂ ਅੱਜ ਰਿਟਨ ਪਲੀ ਦਿੱਤੀ ਗਈ ਹੈ।
ਤਾਂ ਹੁਣ ਇਹ ਫਾਂਸੀ ਦੀ ਸਜ਼ਾ ਜਿਹੜੀ ਹੈ ਅੱਜ ਦੇ?
ਹਾਂਜੀ, ਅੱਜ ਫਾਂਸੀ ਸਜ਼ਾ ਦਿੱਤੀ ਗਈ ਹੈ ਜੀ, ਦਿੱਤੀ ਹੈ।
ਬਿਲਕੁਲ, ਤਾਂ Dilrose ਦੇ ਮਦਰ ਨੇ, Dilrose ਮਦਰ, ਗੱਲਬਾਤ ਕਰ ਲੈਂਦੇ ਆ। ਤੁਸੀਂ ਲਗਾਤਾਰ ਪਾਠ ਵੀ ਕਰ ਰਹੇ ਸੀ, ਸਵੇਰ ਦੀਆਂ ਤਸਵੀਰਾਂ ਵੀ ਸੀਗੀਆਂ, ਤੁਸੀਂ ਅਦਾਲਤ ਦੇ ਬਾਹਰ ਬੈਠ ਕੇ ਪਾਠ ਕਰ ਰਹੇ ਸੀਗੇ, ਤਾਂ ਅੱਜ ਕਿਸ ਤਰ੍ਹਾਂ ਦੇਖਦੇ ਹੋ ਜੀ, ਪੂਰਾ ਨਿਆਂ ਮਿਲ ਗਿਆ?
ਬੱਚੀ ਨੂੰ ਇਨਸਾਫ ਮਿਲਿਆ, ਸਭ ਦੀਆਂ ਦੁਆਵਾਂ, ਪੂਰੀ ਪ੍ਰੈਸ, ਘੁੰਮਣ ਸਰ, ਉਹਨਾਂ ਨੇ ਤਾਂ ਐਜ਼ ਅ ਫਾਦਰ ਮੈਨੂੰ ਟਰੀਟ ਕੀਤਾ, ਬੀਡੀ ਗੁਪਤਾ ਸਰ ਔਰ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਇੱਕ ਮਿਸਾਲ ਕਾਇਮ ਕਰਤੀ ਔਰ ਉਹ ਅੱਗੇ ਤੋਂ ਕੋਈ ਕਿਸੇ ਦੇ ਬੱਚੇ ਨੂੰ ਹੱਥ ਲਾਉਣ ਤੋਂ ਪਹਿਲਾਂ 10 ਵਾਰੀ ਸੋਚੂਗਾ। ਮੈਨੂੰ ਮੇਰੀ ਰੂਹ ਨੂੰ ਸਕੂਨ ਮਿਲਿਆ ਅੱਜ। ਬੇਸ਼ੱਕ ਮੈਂ ਖਾਲੀ ਹੱਥ ਜਾ ਰਹੀ ਹਾਂ, ਮੇਰੇ ਕੋਲ Dilrose ਨਹੀਂ, ਪਰ ਮੇਰੇ ਅੰਦਰ ਦੀ ਰੂਹ ਨੂੰ ਸਕੂਨ ਮਿਲ ਗਿਆ ਕਿ ਮੈਂ ਉਹਨੂੰ ਸਜ਼ਾ ਦਵਾ ਦਿੱਤੀ ਆ। ਅਸੀਂ ਲੜੇ।
ਇੰਤਜ਼ਾਰ ਕੀਤਾ 2.5 ਸਾਲ ਦਾ, ਤੁਸੀਂ ਵੀ ਇੰਤਜ਼ਾਰ ਕੀਤਾ ਸਜ਼ਾ ਦਿਵਾਉਣ ਦੇ ਵਿੱਚ, ਕਿਸ ਤਰ੍ਹਾਂ ਇਹ ਪੂਰਾ ਇੰਤਜ਼ਾਰ ਕੀਤਾ, ਕਿੱਦਾਂ ਸਮਾਂ ਬਤੀਤ ਹੁੰਦਾ ਸੀ
ਚਲੋ, ਇੰਤਜ਼ਾਰ ਭੁੱਲ ਗਏ, ਸਭ ਕੁਝ ਭੁੱਲ ਗਈ ਮੈਂ, ਸਭ ਕੁਝ ਭੁੱਲ ਗਈ। ਮੈਨੂੰ ਬਸ ਜੋ ਚਾਹੀਦਾ ਸੀ ਉਹ ਮਿਲ ਗਿਆ। ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਸੀ, ਉਹ ਮਿਲ ਗਈ।
Dilrose ਦੇ ਦਾਦਾ ਜੀ ਸਾਡੇ ਨਾਲ ਮੌਜੂਦ ਨੇ। ਅੰਕਲ, ਬੜਾ ਸੰਘਰਸ਼ ਕੀਤਾ ਵਾ, ਅੱਜ ਵਧਾਈਆਂ ਦੇ ਵੀ ਚਾਹੇ ਫੋਨ ਆ ਰਹੇ ਨੇ, ਪਰ ਅਫਸੋਸ ਵੀ ਆ ਕਿ ਬੇਟੀ ਅੱਜ ਵਿੱਚ ਨਹੀਂ ਹੈਗੀ ਆ। ਤਾਂ ਕਿਸ ਤਰ੍ਹਾਂ ਦੇਖਦੇ ਹੋ, ਵਧਾਈਆਂ ਦੇ ਵੀ ਫੋਨ ਆ ਰਹੇ ਨੇ ਪਰ ਬੇਟੀ ਵਿੱਚ ਨਹੀਂ, ਅਫਸੋਸ ਇਹ ਵੀ ਆ।
ਪਹਿਲਾਂ ਤਾਂ ਮੈਂ ਸ਼ੁਕਰਾਨਾ ਕਰਦਾ ਸੱਚਾ ਪਾਤਸ਼ਾਹ ਦਾ, ਰੱਬ ਦਾ, ਜਿਨ੍ਹਾਂ ਨੇ ਮੇਰੇ ਦੁੱਖ ਦੇ ਟਾਈਮ ਤੇ ਇੰਨੀ ਵਧੀਆ ਸਜ਼ਾ ਸੁਣਾਤੀ ਉਹਨੂੰ ਜੀ। ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ। ਇਹ ਜਿਹੜੇ ਜੱਜ ਸਾਹਿਬ ਹੈ, ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ, ਇੱਥੇ ਦੇ ਨਹੀਂ, ਸੁਪਰੀਮ ਕੋਰਟ ਦੇ ਜੱਜ ਚਾਹੀਦਾ। ਮੈਂ ਹੱਥ ਜੋੜ ਕੇ ਜਿਹੜੇ ਪ੍ਰਸ਼ਾਸਨ ਉਹਨਾਂ ਦੇ ਮੂਹਰੇ ਬੇਨਤੀ ਕਰਦਾ, ਇਹ ਜੱਜ ਸਾਹਿਬ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ। ਠੀਕ ਹੈ, ਜਿਹੜਾ ਸਾਨੂੰ ਇਨਸਾਫ ਦਿੱਤਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਦਿਖਾਤਾ ਅੱਜ, ਇਹ ਜੱਜ ਸੁਪਰੀਮ ਕੋਰਟ ਦੇ ਚਾਹੀਦੇ ਆ। ਦੂਜੇ ਨੰਬਰ ਤੇ ਪਰਉਪਕਾਰ ਘੁੰਮਣੀ ਤੇ ਬੀਡੀ ਗੁਪਤਾ, ਇਹਨਾਂ ਦਾ ਮੈਂ ਜ਼ਿੰਦਗੀ 'ਚ ਦੇਣ ਨਹੀਂ ਦੇ ਸਕਦਾ। ਤੁਹਾਡੇ ਜਰੀਏ ਮੀਡੀਆ ਦੇ ਰਾਹੀਂ ਕਹਿੰਦਾ, ਜ਼ਿੰਦਗੀ 'ਚ ਮੈਂ ਦੇਣ ਨਹੀਂ ਦੇ ਸਕਦਾ ਜਿਹੜੀ ਅੱਜ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਵਾਈ ਆ ਜੀ। ਹਾਂਜੀ,
ਅੱਜ ਇਹ ਖੁਸ਼ੀ ਦੇ ਵੀ ਆਂਸੂ ਸਮਝ ਸਕਦੇ ਆਪਾਂ ਇਹਨੂੰ।
ਖੁਸ਼ੀ ਤਾਂ ਬਹੁਤ ਹੈ, ਪਰ ਕਮੀ ਇਸ ਚੀਜ਼ ਦੀ ਹੈ ਜਿਹੜੀ ਸਾਡੇ 'ਚ Dilrose ਹੈ ਨਹੀਂ ਅੱਜ। ਹਾਂਜੀ, ਅੱਜ ਉਹਦਾ ਥੋੜਾ ਦਰਦ ਸਾਨੂੰ ਘਟ ਗਿਆ, ਸਾਡੇ ਦਿਨ ਚੰਗੇ ਆ ਗਏ ਉਹਨਾਂ।
ਸਮਾਂ ਕਿਸ ਤਰ੍ਹਾਂ ਬਤੀਤ ਹੋਇਆ? 2.5 ਸਾਲ ਲੱਗੇ ਸਜ਼ਾ ਦਵਾਉਣ ਨੂੰ, ਅੱਜ ਫਾਈਨਲ ਸਜ਼ਾ ਆ ਗਈ, ਕਿਸ ਤਰ੍ਹਾਂ
ਅੱਜ ਬੇਟੇ ਜਿਹੜਾ ਸਮਾਂ ਬਤੀਤ ਹੋਇਆ ਹੁਣ ਤੱਕ ਤਾਂ ਸਾਨੂੰ ਮਾੜਾ ਲੱਗਦਾ, ਲੇਕਿਨ ਅੱਜ ਕਹਿੰਦੇ ਆ ਤੇ ਵਧੀਆ ਬਤੀਤ ਹੋਇਆ। ਜੋ ਟਾਈਮ ਲੱਗਿਆ ਠੀਕ ਲੱਗਿਆ ਬੇਟੇ। ਜੱਜ ਸਾਹਿਬ ਦਾ ਐਡਾ ਫੈਸਲਾ ਲੈਣਾ ਸੀ, ਟਾਈਮ ਤਾਂ ਲੱਗਣਾ ਸੀ।
Dilrose ਵਾਸਤੇ ਕੁਝ ਦੋ ਸ਼ਬਦ, ਕੁਝ ਉਹਦੇ ਵਾਸਤੇ ਕੁਝ ਕਰ ਰਿਹਾ ਪਰਿਵਾਰ?
ਜਿੱਥੇ ਵੀ Dilrose ਬੈਠੀ ਆ ਖੁਸ਼ ਹੁੰਦੀ ਹੋਊਗੀ ਅੱਜ, ਜਿੱਥੇ ਵੀ Dilrose ਬੈਠੀ ਆ ਅੱਜ ਖੁਸ਼ ਹੁੰਦੀ ਹੋਊਗੀ, ਲੈ ਮੇਰੇ ਇਨਸਾਫ ਲੈ ਲਿਆ ਮੇਰੇ ਦਾਦਾ ਦਾਦੀ ਨੇ ਜੀ। ਹਾਂਜੀ,
ਤਾਂ ਬਿਲਕੁਲ ਇਹ ਪਰਿਵਾਰ,
ਮੈਂ ਇੱਕ ਚੀਜ਼ ਹੋਰ, ਪਰਉਪਕਾਰ ਘੁੰਮਣ ਜਿੰਦਾਬਾਦ।
ਮੈਂ ਘੁੰਮਣ ਸਰ ਦਾ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮੇਰੇ ਕੋਲ ਕੋਈ ਵਰਡ ਹੀ ਨਹੀਂ ਘੁੰਮਣ ਸਰ ਦਾ ਲਈ ਕੋਈ ਕਹਿਣ ਨੂੰ ਜੀ। ਮੇਰੇ ਕੋਲ ਇੰਨੇ ਮੈਨੂੰ ਰੱਬ ਵਾਂਗੂ ਮੇਰੇ ਨਾਲ ਆਏ ਆ ਜੀ ਮੇਰੇ ਫਾਦਰ ਨੇ ਜੀ।
ਪਰਿਵਾਰ ਪੂਰਾ,
ਘੁੰਮਣ ਸਾਹਿਬ ਜਿਵੇਂ ਬੱਚੇ ਆਪਣੇ ਫਾਦਰ ਕਰਦੇ ਹੁੰਦੇ ਟਰੀਟ ਜੀ, ਏਦਾਂ ਮੈਨੂੰ ਉਹਨਾਂ ਨੇ ਗਾਈਡ ਕੀਤਾ ਜੀ।
ਅੱਜ ਪਰਿਵਾਰ ਪੂਰਾ ਪਾਠ ਕਰ ਰਿਹਾ, ਸਵੇਰ ਦਾ ਪਰਿਵਾਰ ਪਾਠ ਕਰ ਰਿਹਾ ਸੀ ਇੱਥੇ।
ਵੀਰੇ, ਮੈਂ ਸਾਰੀ ਸੰਗਤ ਨੂੰ ਬੇਨਤੀ ਕੀਤੀ, ਮੈਂ ਅਰਦਾਸ ਕਰੋ ਜੀ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ। ਮੈਂ ਸੰਗਤ ਦੀ ਅਰਦਾਸ ਕਬੂਲੀ ਗਈ ਜੀ। ਮੈਂ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ ਜੀ, ਜਿਨ੍ਹਾਂ ਨੇ ਮੇਰੀ ਅਰਦਾਸਾਂ ਕੀਤੀਆਂ ਜੀ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ ਜੀ। ਮੈਂ ਆਪਣੇ ਬੀਡੀ ਗੁਪਤਾ ਜੀ ਤੇ ਪਰਉਪਕਾਰ ਸਿੰਘ ਘੁੰਮਣ ਜੀ ਦਾ, ਮੇਰੇ ਕੋਲ ਕੋਈ ਵਰਡ ਹੀ ਨਹੀਂ ਗਈ ਜੱਜ ਸਾਹਿਬ ਦਾ ਜਿਨ੍ਹਾਂ ਨਾਲ ਮੈਂ ਧੰਨਵਾਦ ਕਰ ਸਕਾਂ ਜੀ। ਹੁਣ ਅੱਗੇ ਤੇ ਇੱਕ ਐਗਜ਼ਾਮਪਲ ਸੈੱਟ ਹੋ ਗਈ, ਜੇ ਕੋਈ ਕਿਸੇ ਬੱਚੇ ਨੂੰ ਕੁਝ ਵੀ ਹੈਪਨ ਕਰੂਗਾ ਤਾਂ ਇੱਕ ਪਤਾ ਲੱਗੂ ਲਈ ਵੀ ਫਾਂਸੀ ਦੀ ਸਜ਼ਾ ਹੋਊਗੀ ਜੀ।
ਤਾਂ ਬਿਲਕੁਲ ਇਹ ਪਰਿਵਾਰ ਨੇ ਅੱਖਾਂ ਦੇ ਵਿੱਚ ਹੰਝੂ ਨੇ। ਤਾਂ ਇੱਧਰ ਸਨਮਾਨ ਵੀ ਕੀਤਾ ਜਾ ਰਿਹਾ ਉਸ ਐਡਵੋਕੇਟ ਦਾ ਜਿਨ੍ਹਾਂ ਨੇ ਇਹ ਸਜ਼ਾ ਦਵਾਈ, ਤਾਂ ਉਹਨਾਂ ਨੂੰ ਸਨਮਾਨ ਵੀ ਕੀਤਾ ਜਾ ਰਿਹਾ ਵਾ। ਤਾਂ ਇਹ ਤਸਵੀਰਾਂ ਨੇ Dilrose ਦੀ ਜੋ ਕਾਤਲ ਸੀਗੀ ਉਸ ਨੂੰ ਸਜ਼ਾ ਸੁਣਾ ਦਿੱਤੀ ਗਈ ਆ। ਅੱਜ ਮਾਨਯ ਅਦਾਲਤ ਵੱਲੋਂ ਫਾਂਸੀ ਦੀ ਸਜ਼ਾ ਜਿਹੜੀ ਆ, ਹੈਗਿੰਗ ਜਿਹੜੀ ਆ, ਉਹ ਦਿੱਤੀ ਗਈ ਆ। ਜਿੰਨੀ ਦੇਰ ਤੱਕ ਉਹ ਮਰਦੀ ਨਹੀਂ, ਉਹ ਉਨੀ ਦੇਰ ਤੱਕ ਫਾਂਸੀ ਦੇ ਫੰਦੇ ਤੇ ਲਟਕੀ ਰਹੇਗੀ। ਤਾਂ ਅੱਜ ਇਹ ਫੈਸਲਾ ਜਿਹੜਾ ਵਾ, ਅੰਤਿਮ ਫੈਸਲਾ ਆ ਚੁੱਕਾ।